ਸੁਖਬੀਰ ਸਿੰਘ ਬਾਦਲ ਆਏ ਸੀ?
ਹਾਂਜੀ।
ਕੀ ਦੇ ਕੇ ਗਏ ਤੁਹਾਨੂੰ?
ਉਹ ਸਾਨੂੰ 3000 ਲੀਟਰ ਤੇਲ ਪਲੱਸ 2 ਲੱਖ, ਤਕਰੀਬਨ ਅਮਾਉਂਟ 5 ਲੱਖ ਬਣ ਜਾਂਦੀ ਹੈ।
ਜੀ ਸਰ।
ਤੇ ਪਲੱਸ ਖਹਿਰਾ ਸਾਹਿਬ ਨੂੰ ਹਜੇ ਵੀ ਇਹ ਕਹਿ ਕੇ ਗਏ, ਜੇ ਤੁਹਾਨੂੰ ਹੋਰ ਪੈਸੇ ਚਾਹੀਦੇ ਆ, ਡੀਜ਼ਲ ਚਾਹੀਦਾ ਹੈ, ਕਿ ਖਹਿਰਾ ਸਾਹਿਬ ਨੂੰ ਕਾਲ ਕਰ ਦਿਓ, ਹੋਰ ਪੈਸੇ ਵੀ ਆ ਜਾਣਗੇ।
ਫਿਲੌਰ ਦੇ ਨਜ਼ਦੀਕੀ ਪਿੰਡ ਮਿਊਵਾਲ ਨਜ਼ਦੀਕ ਤੋਂ ਲੰਘ ਰਹੇ ਸਤਲੁਜ ਦਰਿਆ ਦਾ ਜਾਇਜ਼ਾ ਲੈਣ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਸਰਦਾਰ ਬਾਦਲ ਨੇ ਜਿੱਥੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਉੱਥੇ ਹੀ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਉਹਨਾਂ ਨੂੰ 2 ਲੱਖ ਰੁਪਏ ਦੀ ਨਗਦ ਰਾਸ਼ੀ ਦਿੱਤੀ ਗਈ ਹੈ, ਉੱਥੇ ਹੀ 3000 ਲੀਟਰ ਡੀਜ਼ਲ ਵੀ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਦੀ ਮਦਦ ਕਰਨ ਤੇ ਤਹਿ ਦਿਲੋਂ ਧੰਨਵਾਦ ਕੀਤਾ। ਇਸ ਦੌਰਾਨ ਉਹਨਾਂ ਨਾਲ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਤੋਂ ਇਲਾਵਾ ਹੋਰ ਆਗੂ ਅਤੇ ਪਿੰਡ ਵਾਸੀ ਵੀ ਮੌਜੂਦ ਸਨ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਬਹੁਤ ਮਾੜੇ ਤੇ ਬਹੁਤ ਔਖੇ ਹਾਲਾਤ ਹੈ। ਮੈਨੂੰ ਲੱਗਦਾ ਅੱਧ ਧੰਨ ਆ ਆਪਣੇ ਕੌਮ ਜਿਹਨੇ ਆ ਬੰਨ੍ਹ ਬੁੰਨ ਬਣਾ ਕੇ ਦਿਨ ਰਾਤ ਸੇਵਾ ਕਰਕੇ ਰੋਕ ਲਏ, ਨਹੀਂ ਤਾਂ ਹੋਰ ਜ਼ਿਆਦਾ ਤਬਾਹੀ ਆ ਜਾਂਦੀ।
ਜੀ। ਅੱਛਾ, ਬਾਦਲ ਸਾਹਿਬ, ਮਿਓਵਾਲ ਤੁਸੀਂ ਪਹੁੰਚੇ ਹੋ, ਲੋਕਾਂ ਨਾਲ ਕੀ ਗੱਲਬਾਤ ਹੋਈ ਆ, ਕੋਈ ਕੀ ਦਿੱਕਤਾਂ ਲੋਕਾਂ ਨੇ ਤੁਹਾਨੂੰ ਦੱਸੀਆਂ?
ਇਹਨਾਂ ਨੂੰ ਬੇਸਿਕਲੀ ਹੁਣ ਦਿੱਕਤਾਂ ਕੀ ਹੈ ਜੀ, ਦਿੱਕਤਾਂ ਤਾਂ ਹੈ ਬਹੁਤ ਹੈ। ਹੁਣ ਆਪ ਰੱਖਿਆ ਕਰ ਰਹੇ ਆ ਰਾਤ ਨੂੰ, 24 ਘੰਟੇ ਇੱਥੇ ਰਾਤ ਨੂੰ ਰਹਿੰਦੇ ਲੋਕ ਆਪਣੇ ਸਾਰੇ ਖੇਤ ਨੂੰ ਬਚਾਉਣ ਦੇ ਕਰਕੇ। ਜਿਹੜਾ ਕੰਮ ਸਰਕਾਰ ਦਾ ਸੀ, ਹੁਣ ਲੋਕ ਆਪ ਕਰ ਰਹੇ ਆ।
ਬਾਦਲ ਸਾਹਿਬ, ਇੱਕ ਲੋਕਾਂ 'ਚ ਹੋਰ ਬੜਾ ਭਰਮ ਹੈਗਾ, ਕਹਿੰਦੇ ਜੀ ਬਾਦਲ ਸਾਹਿਬ ਜਿੱਥੇ ਵੀ ਜਾਂਦੇ ਹੈਗੇ ਆ, ਉਹਨਾਂ ਨੇ ਆਪਣੇ ਬੰਦੇ ਪਲਾਂਟ ਕੀਤੇ ਹੁੰਦੇ ਆ, ਉਹ ਆਪਣੇ ਬੰਦਿਆਂ ਨੂੰ ਹੀ ਪੈਸੇ ਦਿੰਦੇ, ਉਹਨਾਂ ਬਾਰੇ ਤੁਹਾਡਾ ਕੀ ਹਾਲ ਹੈ? ਅੱਛਾ।
ਅਤੇ ਮੀਓਵਾਲ ਦੀ ਪੰਚਾਇਤ ਵੱਲੋਂ, ਦੋਨਾਂ ਪਿੰਡਾਂ ਵੱਲੋਂ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵੀ ਇੱਕ ਦੋ ਰਾਉਂਡ ਮਾਰ ਕੇ ਗਏ ਜੀ ਤੇ ਤਰਪਾਲਾਂ ਵੰਡ ਕੇ ਗਏ। ਹੁਣ ਵੀ ਪ੍ਰਧਾਨ ਸਾਹਿਬ ਨੂੰ ਇਹਨੀ ਅਪੀਲ ਕੀਤੀ ਕਿ ਇੱਥੇ ਆਓ ਤੇ ਵੱਧ ਤੋਂ ਵੱਧ ਇਹ ਸਾਡਾ ਫਾਇਦਾ ਹੀ ਕਿ ਡੀਜ਼ਲ ਦਾ ਵੀ, ਪੈਸਿਆਂ ਦਾ ਵੀ। ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਅਸੀਂ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹਨਾ ਕਿ ਨਹੀਂ ਸਾਡੇ ਇਲਾਕੇ ਦੀ ਸ਼ਾਨ ਆ ਤੇ ਪੈਸੇ ਦਵਾਏ ਆ।
ਸਰ, ਅੱਜ ਸੁਖਬੀਰ ਸਿੰਘ ਬਾਦਲ ਆਏ ਸੀਗੇ?
ਹਾਂਜੀ।
ਕੀ ਦੇ ਕੇ ਗਏ ਤੁਹਾਨੂੰ?
ਉਹ ਸਾਨੂੰ ਜੀ 3000 ਲੀਟਰ ਤੇਲ ਪਲੱਸ 2 ਲੱਖ, ਤਕਰੀਬਨ ਅਮਾਉਂਟ 5 ਲੱਖ ਬਣ ਜਾਂਦੀ ਹੈ।
ਜੀ ਸਰ। ਜੀ ਸਰ।
ਤੇ ਪਲੱਸ ਖਹਿਰਾ ਸਾਹਿਬ ਨੂੰ ਹਜੇ ਵੀ ਇਹ ਕਹਿ ਕੇ ਗਏ, ਜੇ ਤੁਹਾਨੂੰ ਹੋਰ ਪੈਸੇ ਚਾਹੀਦੇ ਆ, ਡੀਜ਼ਲ ਚਾਹੀਦਾ ਹੈ, ਕਿ ਖਹਿਰਾ ਸਾਹਿਬ ਨੂੰ ਕਾਲ ਕਰ ਦਿਓ, ਹੋਰ ਪੈਸੇ ਵੀ ਆ ਜਾਣਗੇ, ਡੀਜ਼ਲ ਵੀ ਆ ਜਾਣਗੇ। ਖਹਿਰਾ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਜੀ ਦਾ ਦੋਨਾਂ ਦਾ, ਦੋਨਾਂ ਪਿੰਡਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ।
ਇਹ ਤਕਰੀਬਨ ਜਿਹੜਾ ਮੌ ਸਾਹਿਬ ਤੇ ਮੀਓਵਾਲ, ਇਹ ਦੋ ਨਗਰ ਨੇ ਸਾਡੇ ਹਲਕੇ ਦੇ। ਤਕਰੀਬਨ 1.5 ਸਾਲ ਪਹਿਲਾਂ ਵੀ ਇੱਥੋਂ ਜਿਹੜਾ ਬੰਨ੍ਹ ਟੁੱਟਿਆ ਸੀ ਤੇ ਕਾਫੀ ਜਿਹੜਾ ਇੱਥੇ ਨੁਕਸਾਨ ਹੋਇਆ ਸੀ।
ਜੀ।
ਉਦੋਂ ਬਾਅਦ ਹੁਣ ਵੀ ਜਿਹੜਾ ਇਹ ਦੋਵੇਂ ਪਿੰਡਾਂ ਦੀਆਂ ਪੰਚਾਇਤਾਂ, ਸਾਰੇ ਨੌਜਵਾਨ ਤਕਰੀਬਨ 24-24 ਘੰਟੇ ਉਹਨਾਂ ਨੇ ਇੱਥੇ।
24 ਘੰਟੇ ਰਾਤ ਦਿਨ ਇੱਕ ਜਿਹੜਾ ਇੱਥੇ ਉਹਨਾਂ ਨੇ ਜਿਹੜੀ ਇਹ ਢਾਹ ਲੱਗਣ ਤੋਂ ਜਿਹੜਾ ਇਹਨੂੰ ਰੋਕਿਆ।
ਜੀ ਸਰ।
ਔਰ ਮੈਂ ਸਮਝਦਾ ਵੀ ਜਿਹੜਾ ਇਹ ਸਾਰਾ ਜਿੰਨਾ ਸਹਿਯੋਗ ਕਰ ਰਹੇ ਨੇ, ਰਾਤ ਦਿਨ ਮਿਹਨਤ ਕਰ ਰਹੇ ਨੇ, ਜੇ ਕਿਤੇ ਸਰਕਾਰ ਆਪਣਾ ਫਰਜ਼ ਨਿਭਾਉਂਦੀ ਜਾਂ ਜਿਹੜਾ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਤਾਂ ਇਹ ਦਿਨ ਦੇਖਣ ਨੂੰ ਨਹੀਂ ਸੀ ਮਿਲਣੇ। ਤੇ ਜੋ ਵੀ ਇਹਨਾਂ ਨੇ ਕਿਹਾ ਉਹ ਮੌਕੇ ਦੇ ਉੱਤੇ ਜਿਹੜਾ ਹੈਗਾ ਉਹ ਇਹਨਾਂ ਦੀ ਜਿਹੜੀ ਜੋ ਮੰਗ ਸੀ, ਕਿਉਂਕਿ ਇਹਨਾਂ ਨੇ ਵੀ ਦਰਿਆ ਦੇ ਢਾਹ ਵਾਸਤੇ ਜਾਂ ਉਸ ਕੰਮ ਲਈ ਜੋ ਮੰਗ ਸੀ ਉਹ ਜਿਹੜੀ ਉਹ ਪੂਰੀ ਕਰਕੇ ਗਏ। ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਖਾਸ ਕਰਕੇ ਆਪਣੇ ਪੰਜਾਬੀਆਂ ਦਾ ਨੌਜਵਾਨ ਜਿਹੜੇ ਜਿੰਨੇ ਰਾਤ ਦਿਨ ਇੱਕ ਕਰਦੇ ਨੇ, ਵਰ੍ਹਦੇ ਮੀਂਹ ਦੇ ਵਿੱਚ ਕੰਢਿਆਂ ਦੇ ਉੱਤੇ ਜਿਹੜੇ 24-24 ਘੰਟੇ ਲੱਗੇ ਰਹੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਕੁਰਸੀਆਂ ਬਖਸ਼ੀਆਂ ਨਾ, 92 ਐਮਐਲਏ ਬਹੁਤ ਵੱਡੀ ਗੱਲ ਹੁੰਦੀ ਹੈ, ਇਹ ਕੁਰਸੀਆਂ ਕਿਸੇ ਦੀਆਂ ਸਕੀਆਂ ਨਹੀਂ, ਤੁਹਾਨੂੰ ਮੌਕਾ ਦਿੱਤਾ ਮਾਲਕ ਨੇ, ਇਹਦੇ ਲਈ ਲੋਕਾਂ ਦੇ ਨਾਲ ਖੜੋ। ਔਰ ਜੇ ਤੁਸੀਂ ਖੜੋਗੇ ਤਾਂ ਹੀ ਜਿਹੜਾ ਅੱਜ ਸਾਰ ਲੈਣ ਦਾ ਮੌਕਾ, ਲੋਕ ਸਰਕਾਰਾਂ ਇਸੇ ਕਰਕੇ ਬਣਾਉਂਦੇ ਆ ਵੀ ਜਦੋਂ ਕੋਈ ਆਫਤ ਹੋਵੇ ਤਾਂ ਉਹਦਾ ਜਿਹੜਾ ਮੁਕਾਬਲਾ ਕਰਨ, ਪਰ ਅੱਜ ਜਿਹੜਾ ਉਹ ਚੀਜ਼ ਨਹੀਂ ਹੋ ਰਹੀ।
ਤੇ ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਕੁਦਰਤੀ ਜੋ ਹੈ, ਕੁਦਰਤ ਦੇ ਤੌਰ ਤੇ ਜਿਹੜਾ ਹੈਗਾ ਇਹ ਬਾਰਿਸ਼ਾਂ ਜਿਹੜੀਆਂ ਹੋ ਰਹੀਆਂ ਨਹੀਂ ਆ, ਵੀ ਸਾਰੇ ਰਲ ਮਿਲ ਕੇ ਜਿੱਦਾਂ ਲੱਗੇ ਹੋਏ ਨੇ, ਮੈਂ ਸਮਝਦਾ ਵੀ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ।